ਬਣਾਏ।
ਗੱਬਰ ਤਾਂ ਕਹਿੰਦਾ ਕੁਛ ਨਹੀਂ ਯਾਰ, ਮੈਂ ਕਹਿੰਦਾ ਮੈਨੂੰ ਕੋਈ ਨਿੰਦੂ ਚਾਰ ਨਹੀਂ, ਕਹਿੰਦਾ ਗੁਰੂ ਘਰੇ ਜੋ ਮਰਜ਼ੀ ਹੋਵੇ, ਕਹਿੰਦਾ ਆਪਾਂ ਖਾ ਕੇ ਆਉਣੇ।
ਤੂੰ ਮੰਨੇਗਾ?
ਇਹ ਕੈਮਰਾ ਕਿੱਥੋਂ
ਕਈ ਪਿੰਡਾਂ ਦੇ ਗੁਰਦੁਆਰੇ ਚਾਰ ਚਾਰ ਬਣੇ ਨੇ।
ਹੂੰ।
ਆ ਆ ਗਰੀਬਾਂ ਦਾ, ਆ ਮਜਬੀ ਸਿੱਖਾਂ ਦਾ, ਆਹ ਰਵਿਦਾਸੀਆਂ ਦਾ ਚਾਰ ਚਾਰ। ਮਾਣੀ ਖੇੜੇ ਮਾਣੀ ਖੇੜੇ ਪਾ ਚਾਰ ਗੁਰ- ਅਹ ਦੂਜੇ ਨੇ ਗੁਰਦੁਆਰੇ ਤੇ ਤਿੰਨ ਤਿੰਨ ਗੁਰਦੁਆਰੇ, ਚਾਰ ਮੰਦਿਰ ਨੇ, ਅੱਡੋ ਅੱਡ ਅੱਡੋ ਅੱਡ ਹਿਸਾਬ ਕਿਤਾਬ ਹੈ, ਅੱਡੋ ਅੱਡ ਮੰਨਦੇ।
ਹੂੰ। ਆਹ।
ਕੋਈ ਗਰੀਬ ਜਾਤੀ ਦਾ, ਕੋਈ ਨਾਇਕ ਨੇ, ਕੋਈ ਬੌਰਗੇ ਆ, ਠੀਕ ਹੈ। ਜਿਹੜਾ ਜਿਹੜਾ ਮੰਨਦਾ ਉਹ ਅੱਡੋ ਅੱਡ ਜਾਣਾ ਉਹਨਾਂ ਨੇ, ਇੱਕ ਦੂਜੇ ਦੇ ਗੁਰਦੁਆਰੇ ਨਹੀਂ ਜਾਣਾ। ਦੱਸ ਮੈਨੂੰ ਯਾਰ, ਕੀ ਇਸ ਗੱਲ ਦਾ ਕੋਈ ਤੁਕ ਹੈਗਾ ਵੀ ਐ ਥੋੜੀ ਹੁੰਦਾ?
ਗੁਰੂ ਘਰ ਤਾਂ ਸਭ ਵਾਸਤੇ ਇੱਕ ਹੀ ਹੋਣਾ ਚਾਹੀਦਾ
ਹਾਂ,
ਯਾਰ। ਪਿੰਡ ਮਲੋਟ ਦੇ
ਗੁਰੂ ਘਰ ਨਾ ਜਿਹੜਾ, ਉੱਥੇ ਸਭ ਲਈ ਇੱਕ ਹੀ ਹੋਣਾ ਚਾਹੀਦਾ, ਕੋਈ
ਹੂੰ।
ਪਿੰਡ ਮਲੋਟ ਵੇਲਾ ਯਾਰ,
ਗਰੀਬ ਨਹੀਂ, ਕੋਈ ਅਮੀਰ ਨਹੀਂ।
ਹੂੰ।
ਪਿੰਡ ਮਲੋਟ ਦੇ ਵਿੱਚ ਜਿੰਨੀਆਂ ਪੱਤੀਆਂ ਓਨੇ ਗੁਰਦੁਆਰੇ ਆ।
ਹਾਂ, ਮਾਲਕ ਨਹੀਂ ਜਾਤੀ ਬਣਾ ਕੇ ਭੇਜਦਾ, ਇਹ ਤਾਂ ਆਪਾਂ ਬਣਾਉਣੇ ਆਪ।
ਆ ਮਾਝਾ ਪੱਤੀ ਆ ਗਿਆ, ਆ ਗਿੱਲਾਂ ਦਾ ਗੁਰਦੁਆਰਾ ਆ ਗਿਆ, ਫਲਾਨੇ ਦਾ ਆ ਗਿਆ, ਢਿਮਕਾਣੇ ਦਾ ਆ ਗਿਆ।
ਉਹਨੇ ਤਾਂ ਇੱਕ ਹੀ ਬਣਾਇਆ ਉਹਨੇ ਹਨਾ ਅੱਡ ਬਣਾਇਆ।
ਉਹਨੇ ਉੱਤੋਂ ਸਿਰਫ ਜਨਮ ਦੇਣਾ ਆਪਾਂ ਨੂੰ, ਠੀਕ ਹੈ। ਉਹਨੇ ਇੱਕ ਇਨਸਾਨ ਬਣਾਇਆ ਮਨੁੱਖ। ਇਹ ਤਾਂ ਆਪਾਂ ਆਪ ਬਣਾਈਆਂ ਜਿਹੜੀਆਂ ਜਾਤੀਆਂ, ਵਹਿਮ ਧਰਮ, ਠੀਕ ਹੈ।
ਹੂੰ
ਉੱਚੀ ਜਾਤੀ, ਨੀਵੀਂ ਜਾਤੀ, ਵੱਡੀ ਕਾਸਟ ਵਾਲੇ ਆ। ਜਿੰਨਾ ਚਿਰ ਬੱਚਾ ਨਿੱਕਾ ਹੁੰਦਾ, ਸੁਰਤ ਨਹੀਂ ਹੁੰਦੀ, ਓਨਾ ਚਿਰ ਉਹ ਸਭ ਨਾਲ ਖੇਡਦਾ, ਉਹਨੂੰ ਕੋਈ ਪਤਾ ਨਹੀਂ ਹੁੰਦਾ। ਜਿਵੇਂ ਜਿਵੇਂ ਆਪਾਂ ਸਿਆਣੇ ਹੁੰਦੇ ਆ, ਉਵੇਂ ਉਵੇਂ ਜਿਵੇਂ ਜਿਵੇਂ ਮੱਤ ਦਿੰਦੇ ਲੋਕ, ਉਵੇਂ ਉਵੇਂ ਬੰਦਾ ਕਰਨ ਲੱਗ ਪੈਂਦਾ, ਠੀਕ ਹੈ। ਇੰਝ ਨਹੀਂ ਹੁੰਦਾ ਗਾ। ਮਾਲਕ ਤਾਂ ਸਭ ਲਈ ਇੱਕ ਹੈ ਯਾਰ, ਲੈਣਾ ਤਾਂ ਰੱਬ ਦਾ ਹੀ ਨਾਂ ਹੈ ਪਰ ਠੀਕ ਹੈ। ਕੋਈ ਸਿੱਖੀ, ਕੋਈ ਕੋਈ ਸਿੱਖ ਬਣ ਕੇ ਲਈ ਜਾਂਦਾ, ਕੋਈ ਸਾਈਂ, ਠੀਕ ਹੈ, ਤੇ ਕੋਈ ਮੁਸਲਮਾਨ ਬਣ ਕੇ ਲਈ ਜਾਂਦਾ।
ਹੂੰ।
ਲੈਣਾ ਤਾਂ ਮਾਲਕ ਦਾ ਨਾਂ ਹੀ ਹੈ।
ਵੈਸੇ ਆਪਣੇ ਨੂੰ ਮੁਸਲਮਾਨ ਧਰਮ ਦੇ ਪੱਕੇ ਜ਼ਿਆਦੇ।
ਇਹਨਾਂ ਨੂੰ ਕਿਸੇ ਨੇ ਆ ਕੇ ਆਖਿਆ ਤਾਂ ਆਪਣੇ ਕਦੇ ਵੀ ਮਾਲਕ ਨੇ ਕਦੇ ਆ ਕੇ ਆਖਿਆ ਵੀ ਤੁਸੀਂ ਇਹਦੇ ਘਰੋਂ ਆਹ ਨਹੀਂ ਖਾਣਾ ਜਾਂ ਆਹ ਚੀਜ਼ ਨਹੀਂ ਲੈਣੀ ਜਾਂ ਇੱਥੇ ਮੇਰੇ ਦਰ ਤੇ ਆਹ ਬੰਦਾ ਨਹੀਂ ਆਉਣਾ ਚਾਹੀਦਾ?
ਹੂੰ।
ਠੀਕ ਹੈ, ਇੰਝ ਨਹੀਂ ਹੁੰਦਾ ਗਾ। ਕਦੇ ਇਤਿਹਾਸ 'ਚ ਲਿਖਿਆ ਕਿਸੇ 'ਚ ਵੀ ਗਰੀਬ ਜਾਤੀ ਵਾਲਾ ਨਹੀਂ ਆਉਣਾ ਚਾਹੀਦਾ? ਇਹਨਾਂ ਨੂੰ ਇਸ ਚੀਜ਼ ਦਾ ਤਾਂ ਪਤਾ ਹੀ ਨਹੀਂ ਇਤਿਹਾਸ ਜਿਹੜਾ ਹੈ, ਠੀਕ ਹੈ। ਜੇ ਕੋਈ ਲੜਾਈਆਂ ਹੋਈਆਂ ਨੇ ਗੁਰੂ ਗੋਬਿੰਦ ਸਿੰਘ ਜੀ ਉਹਨਾਂ ਨੇ, ਕੁਛ ਕਿਸੇ ਨੇ ਵੀ ਲੜੀਆਂ ਨੇ, ਸਭ ਤੋਂ ਜ਼ਿਆਦਾ ਨੀਵੀਂ ਜਾਤੀ ਵਾਲੇ ਲੋਕ ਸੀ, ਠੀਕ ਹੈ।
ਹੂੰ।
ਸਿੱਖ ਸੀ ਨਾ, ਸਭ ਤੋਂ ਜ਼ਿਆਦਾ ਨੀਵੀਂ ਜਾਤੀ ਵਾਲੇ ਸੀਗੇ। ਇਹਨਾਂ ਨੂੰ ਇਹ ਚੀਜ਼ ਦਾ ਪਤਾ ਹੀ ਨਹੀਂਗਾ। ਉਹਨਾਂ ਨੇ ਥੋੜ੍ਹੀ, ਉਹਨਾਂ ਨੇ ਤਾਂ ਕੀਤਾ ਹੀ ਨਹੀਂ।
ਗਰੀਬ ਬੰਦੇ ਜ਼ਿਆਦੇ ਲੱਗੇ ਤਗੜੇ ਕੱਟ ਲੱਗ।
ਹਾਂ, ਸਭ ਤੋਂ ਉਹਨਾਂ ਨੇ ਤਾਂ ਯਾਰ, ਉਹਨਾਂ ਲਈ ਤਾਂ ਸਭ ਇੱਕ ਸੀ।
ਹੂੰ। ਹੂੰ।
ਉਹਨਾਂ ਨੇ ਤਾਂ ਸਿੱਖ ਬਣਾਇਆ, ਉਹਨਾਂ ਨੇ ਜਾਤ ਨਹੀਂ ਬਣਾਈ, ਕੋਈ ਬਾਤ ਨਹੀਂ।
ਨਾ ਨਾ, ਜਾਤ ਖਤਮ ਕਰਤੀ ਇਹਨਾਂ ਨੇ ਨਾ।
ਹਾਂ, ਉਹਨਾਂ ਖਤਮ ਕਰਤੀ, ਉਹਨਾਂ ਤਾਂ ਹੀ ਸਿੱਖ ਧਰਮ ਬਣਾਇਆ ਸੀ ਵੀ ਇਹ ਕੋਈ ਇਹਦੇ ਲਈ ਜਾਤ ਨਹੀਂ, ਪਾਤ ਨਹੀਂ, ਕੋਈ ਉੱਚਾ ਨਹੀਂ, ਨੀਵਾਂ ਨਹੀਂ, ਸਭ ਲਈ ਇੱਕ ਹੈ।
ਹੂੰ। ਹੂੰ।
ਨਹੀਂ ਤਾਂ ਗੁਰੂ ਗੋਬਿੰਦ ਸਿੰਘ ਜੀ ਕਿੱਡੀ ਵੱਡੀ ਚੀਜ਼ ਸੀ, ਠੀਕ ਹੈ।
ਹੂੰ।
ਮਹਾਰਾਜ ਦਾ ਰੂਪ ਸੀ। ਉਹ ਤਾਂ ਲਾਗੇ ਨਾ ਆਉਣ ਦਿੰਦੇ, ਅਗਲੇ ਕਹਿੰਦੇ ਮਾੜੇ ਨੇ, ਠੀਕ ਹੈ, ਗਰੀਬ ਜਾਤੀ ਦੇ ਲੋਕ ਮੇਰੇ ਲਾਗੇ ਨਹੀਂ ਆਉਣੇ ਚਾਹੀਦੇ।
ਤੇ ਹੂੰ।
ਐ ਨਹੀਂ ਹੁੰਦਾ। ਇਹ ਤਾਂ ਅੱਗੋਂ ਜਿਹੜੇ ਬੰਦੇ ਨੇ, ਪਰਿੰਦੇ ਨੇ, ਇਹਨਾਂ ਨੇ ਕੰਮ ਸਾਰਾ ਵਿਗਾੜ ਛੱਡਿਆ, ਠੀਕ ਹੈ ਨਾ।
ਹੂੰ।
ਹੁਣ ਤੂੰ ਕੋਈ ਸਰਕਾਰ ਲਾ ਲਾ, ਠੀਕ ਹੈ, ਸਰਕਾਰ ਬਣਦੀ, ਬਾਦਲ ਨਹੀਂ ਮਾੜਾ, ਅੱਗੋਂ ਪਰਿੰਦੇ ਮਾੜੇ।
ਪਰਿੰਦੇ ਮਾੜੇ ਪਰਿੰਦੇ।
ਠੀਕ ਹੈ, ਬਾਦਲ ਨਹੀਂ ਮਾੜਾ ਸੀ, ਉਹਨੇ ਬਹੁਤ ਕੁਝ ਬਣਾਇਆ। ਉਹ ਅੱਗੋਂ ਚੀਜ਼ਾਂ ਦਿੰਦਾ ਸੀ, ਅੱਗੇ ਪਹੁੰਚਣ ਨਹੀਂ ਦਿੰਦੇ ਤੇ ਅੱਗੋਂ ਪਰਿੰਦੇ ਮਾੜੇ ਨੇ, ਚੱਕਰ ਇੰਝ ਏ।
ਹੂੰ, ਰਾਹ 'ਚ ਖਾ ਜਾਂਦੇ। ਹੂੰ।
ਠੀਕ ਹੈ, ਜੇ ਅੱਗੋਂ ਪਰਿੰਦੇ ਸਹੀ ਹੋਣ, ਅੱਗੋਂ ਚੀਜ਼ ਪਹੁੰਚੇ ਤੇ ਜੋ ਮਰਜ਼ੀ ਬਣਾ ਲਾ। ਜਿਵੇਂ ਹੁਣ ਆਪਣੇ ਪਿੰਡ ਦੇ ਵਿੱਚ ਬਾਦਲ ਪਿੰਡ ਹੈ, ਠੀਕ ਬਣਿਆ, ਬਾਦਲ ਪਿੰਡ ਬਣਿਆ ਨਾ, ਉਹਨਾਂ ਬਹੁਤ ਸੋਹਣਾ ਬਣਾਇਆ, ਕਾਲਜ ਸਭ ਕੁਛ ਬਹੁਤ
ਹੂੰ। ਮੈਂ ਕਿੰਨਾ ਭੈਣ ਸੋਹਣਾ ਪਿੰਡ ਬਣਾਇਆ ਬਾਦਲ ਹੈਂ।
ਹਾਂ ਹਾਂ ਬਹੁਤ।
ਸੋਹਣਾ ਬਣਾਇਆ।
ਨਾਲੇ ਪਿੰਡ ਇਹ ਹਾਲਾਂਕਿ ਹੁਣ ਸ਼ਹਿਰ ਬਣ ਗਿਆ ਇੱਕ ਹਿਸਾਬ ਦਾ, ਸ਼ਹਿਰ ਹੀ ਹੈ ਹੁਣ ਤਾਂ।
ਠੀਕ ਹੈ, ਹਾਂ,
ਹੈਗਾ ਪਿੰਡ, ਵੱਜਦਾ ਪਿੰਡ ਹੀ ਹੈ।
ਸਹੀ ਗੱਲ ਹੈ।
ਹਸਪਤਾਲ ਵੀ ਕਿੱਡਾ ਤਕੜਾ ਬਣਿਆ ਉੱਥੇ
ਹੂੰ।
ਹਾਂ,
ਤੇ ਸਕੂਲ ਵੇ, ਕਾਲਜ,
ਹੂੰ।
ਕਾਲਜ ਬਣਿਆ, ਸਾਰਾ ਕੁਝ ਬਣਿਆ ਯਾਰ ਉਵੇਂ।
ਡੰਗਰਾਂ ਦਾ ਹਸਪਤਾਲ ਵੀ ਆਪਣੇ ਪੰਜਾਬ ਦੇ ਵਿੱਚ ਪਹਿਲੇ ਨੰਬਰ ਤੇ ਬਾਦਲ ਹੀ
ਜਿਹੜੇ ਬੰਦੇ ਅੱਗੇ ਲੱਗੇ ਨਾ, ਮਤਲਬ ਉਹਨਾਂ ਨੇ ਫੇਲ ਕੀਤਾ ਬਾਦਲ ਨੂੰ।
ਹਾਂ ਹਾਂ, ਉਹਨਾਂ ਕੀਤਾ ਗਾਂਹ ਜਿਹੜੇ ਪਰਿੰਦੇ ਸੀ ਨਾ, ਉਹਨਾਂ ਫੇਲ ਕਰਤਾ ਬਈ।
ਹੂੰ। ਹੂੰ।
ਨਹੀਂ ਤਾਂ ਲੋਕ ਹੱਲੇ ਵੀ ਉਹਨਾਂ ਦਾ ਨਾਂ ਜਪਦੇ ਵੀ ਬਾਦਲ ਨੇ ਕੰਮ ਕੀਤਾ।
ਬਾਦਲ ਨੇ ਵਾਕਈ ਕੰਮ ਕੀਤਾ।
ਜਿਹੜੇ ਮਰਜ਼ੀ ਪਿੰਡਾਂ 'ਚ ਚੱਲ ਜਾ, ਕਹਿਣ ਦੇ ਵਾਕਈ ਆਹ ਜਿਹੜੀਆਂ ਹੁਣ ਸੜਕਾਂ ਬਣੀਆਂ, ਇਹ ਵੀਹ ਵੀਹ ਸਾਲ, ਤੀਹ ਤੀਹ ਸਾਲ ਨਹੀਂ ਜਾਂਦੀਆਂ।
ਹੂੰ। ਸੜਕਾਂ ਬਾਦਲ ਦਾ ਕੰਮ ਹੀ ਬਣਾਤੀਆਂ। ਇਹ ਬਾ- ਬਾਦਲ ਦਾ ਕੰਮ ਹੀ ਹੈ।
ਰਾਏ ਬਾਦਲ ਦੇ ਕੰਮ ਨੇ। ਬਾਥਰੂਮ, ਲੈਟਰਿੰਗ ਸਭ ਕੁਝ ਦਿੱਤਾ ਸੀ ਉਹਨੇ, ਕਮਰੇ ਵੀ ਦਿੱਤੇ ਸੀ, ਪਰ ਅੱਗੋਂ ਚੀਜ਼ਾਂ ਪਹੁੰਚਣ ਅੱਗੋਂ ਪੇ- ਜਿਹੜੇ ਪ- ਗਾਂਹ ਮੋਹਰੀ ਹੁੰਦੇ, ਉਹ ਨਹੀਂ ਪਹੁੰਚਣ ਦਿੰਦੇ।
ਹੂੰ।